ਮੱਝ ਗਾਂ ਹੀਟ 'ਚ ਨਹੀਂ ਆਉਂਦੀ, ਉਹ ਤੋਂ ਤੁਹਾਨੂੰ ਅੱਜ ਆਪਾਂ ਦੇਸੀ ਤਰੀਕਾ ਦੱਸਾਂਗੇ ਵੀ ਤੁਸੀਂ ਕੀ ਦੇਣਾਗਾ। ਮੈਂ ਖੁਦ ਪਰਤਿਆਉਣਾ ਇਹ ਚੀਜ਼ਾਂ ਵਰਤੀਆਂ ਹੋਈਆਂ ਘਰੇ, ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਸਟ ਤੱਕ ਦੇਖਿਓ। ਤੁਹਾਡੀ ਮੱਝ ਆ, ਗਾਂ ਗੀ, ਝੋਟੀ ਆ, ਹੀਟ 'ਚ ਆ ਜਾਊਗੀ। ਤੁਸੀਂ ਕਰਨਾ ਜੀ, ਆਪਣੇ ਆਮ ਸੜਕਾਂ ਦੇ ਉੱਤੇ ਧਤੂਰਾ ਖੜਾ ਹੁੰਦਾਗਾ, ਦੇਖ ਸਕਦੇ ਤੁਸੀਂ, ਇਹੋ ਜਿਹਾ ਬੂਝਾ ਇਹ, ਤੇ ਇਹਨੂੰ ਆਹ ਡੋਡੀਆਂ ਜਿਹੀਆਂ ਲੱਗਦੀਆਂ ਜਿਹੜੀਆਂ ਕੰਡਿਆਂ ਵਾਲੀਆਂ। ਬਹੁਤ ਭਰਾਵਾਂ ਨੇ ਦੇਖਿਆ ਉਹ ਸੜਕਾਂ ਤੇ ਮਿਲ ਜਾਂਦਾ ਇਹ ਆਮ ਹੀ। ਚਲੋ ਆਪਾਂ ਲੰਘੇ ਜਾਂਦੇ ਸੀ ਇੱਥੇ, ਆਪਾਂ ਨੂੰ ਦਿਸ ਗਿਆ ਇਹ ਤੇ ਸੋਚਿਆ ਭਰਾਵਾਂ ਨੂੰ ਦੱਸਦੇ ਹਾਂ, ਕਿਉਂਕਿ ਬਹੁਤ ਕਮੈਂਟ ਆਉਂਦੇ, ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਵੀ ਬਾਈ ਯਾਰ ਆਪਣੀ ਮੱਝ ਗਾਂ ਹੀਟ 'ਚ ਨਹੀਂ ਆਉਂਦੀ। ਤਾਂ ਤੁਸੀਂ ਦੇਣਾ ਕਿਵੇਂ ਆ ਇਹ? ਤੁਸੀਂ ਇੱਕ ਫਲ ਜਾਂ ਦੋ ਤਿੰਨ ਤੋੜ ਕੇ ਰੱਖ ਲਿਓ, ਜੇ ਤੁਹਾਡੇ ਦੋ ਤਿੰਨ ਪਸ਼ੂ ਆ ਗਏ ਤਾਂ ਇਹ ਤੋੜ ਕੇ ਲੈ ਜਾਓ। ਤਾਂ ਤੁਸੀਂ ਇਹਨੂੰ ਕੀ ਕਰਨਾਗਾ, ਅੱਗ ਦੇ ਵਿੱਚ ਭੁੰਨ ਕੇ ਚੰਗੀ ਤਰ੍ਹਾਂ, ਠੀਕ ਹੈ ਜੀ, ਉਦੋਂ ਬਾਅਦ ਗੁੜ ਚ ਰਲਾ ਕੇ ਤੁਹਾਡੀ ਮੱਝ ਆ ਗਾਂ ਹੀਟ 'ਚ ਆਉਂਦੀ ਨਹੀਂ ਜਿਹੜੀ, ਉਹਨੂੰ ਖਵਾ ਦਿਓ ਤੁਸੀਂ। ਇਹ ਇੱਕ ਡੰਗ ਇੱਕ ਖਵਾਉਣਾ ਇਹ, ਤਾਂ ਤੁਹਾਡੀ ਮੱਝ ਗਾਂ ਗੀ 100% ਆਪਣਾ ਖੁਦ ਦਾ ਪਰਤਿਆਇਆ ਹੋਇਆਗਾ, ਤੁਹਾਡੀ ਮੱਝ ਗਾਂ ਜਿਹੜੀ ਹੀਟ 'ਚ ਆ ਜਾਊ।